ਕੱਲ ਦਾ ਵੀਡੀਓ ਇੱਕ ਟ੍ਰੈਫਿਕ ਦੇ ਤੁਹਾਡੇ ਹੋਮਗਾਰਡ ਦਾ ਵਾਇਰਲ ਹੋ ਰਿਹਾ। ਉਹਦਾ ਕਹਿਣਾ ਕਿ ਉਹ ਰੋਟੀ ਖਾ ਰਿਹਾ ਸੀ, ਪਰ ਫਿਰ ਵੀ ਉਹਨੂੰ ਉਠਾਇਆ ਗਿਆ, ਪੁੱਠਾ ਸਿੱਧਾ ਬੋਲਿਆ ਗਿਆ।
ਆਪਦੇ ਆਪ ਨੂੰ ਸਮਾਜ ਸੇਵਕ ਸਮਝਦਾ ਜੀ। ਸਾਨੂੰ ਰੋਟੀ ਖਾਧਾ ਨੂੰ ਵੇਖ ਕੇ ਵੀ ਸਾਡੀ ਇਹਨੇ ਗੈਰ ਹਾਜ਼ਰੀ ਪਾਈ ਜੀ।
ਕਰੀਬ ਡੇਢ ਕੁ ਵਜੇ ਦਾ ਟਾਈਮ ਸੀਗਾ, ਅਹ ਫੌਜੀ ਚੌਂਕ ਦੇ ਵਿੱਚ ਜਾਮ ਲੱਗਿਆ ਸੀ। ਮੈਂ ਸਾਰੀ ਸਿਟੀ ਦੀ ਟ੍ਰੈਫਿਕ ਦੀ ਚੈਕਿੰਗ ਜਿੱਥੇ ਜਿੱਥੇ ਪੁਆਇੰਟਾਂ ਤੇ ਲੱਗੇ ਹੋਏ ਚੈਕਿੰਗ ਕਰਕੇ ਆਇਆ, ਉੱਥੇ ਜਾਮ ਲੱਗੇ ਪਏ। ਪਹਿਲਾਂ ਜਾਮ ਖੁਲਾਇਆ, ਦੇਖਿਆ ਵੀ ਕਰਮਚਾਰੀ ਕੋਈ ਵੀ ਨਹੀਂ। ਇਹਨਾਂ ਨੂੰ ਪੁੱਛਿਆ ਸੀ ਅੰਦਰ ਬੈਠੇ ਹੋ? ਇਹ ਆਰਾਮ ਨਾਲ ਅੰਦਰ ਬੈਠੇ ਆ। ਇਸ ਕਰਮਚਾਰੀ ਨੇ ਕਿਹਾ ਕਿ ਜਿੰਨੀ ਮੈਨੂੰ ਤਨਖਾਹ ਮਿਲਦੀ ਹੈ, ਮੈਂ ਉਨੀ ਹੀ ਡਿਊਟੀ ਕਰਾਂ।
ਕੱਲੀਆਂ ਫੋਟੋ ਪਾਉਣ ਵਾਲਾ ਹੀ ਹੈ, ਹੋਰ ਕੁਛ ਕਰਕੇ ਵੀ ਦਿਖਾ ਭਾਈ, ਮੈਂ ਕਰਦਾ।
ਜੇਕਰ ਇਹਨੂੰ ਤਕਲੀਫ ਸੀ ਤਾਂ ਟ੍ਰੈਫਿਕ ਦੇ ਹੁੰ- ਵਿੱਚ ਹੁੰਦੇ ਹੋਏ ਵੀ ਇਹ ਵੀਡੀਓ ਵਾਇਰਲ ਕਰ ਸਕਦਾ ਸੀ।
ਤੁਸੀਂ ਦੇਖ ਰਹੇ ਹੋ rozana spokesman. ਬਠਿੰਡਾ ਦੇ ਇੱਕ ਹੋਮਗਾਰਡ ਦੇ ਜਵਾਨ ਦਾ ਕੱਲ ਦਾ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ, ਜਿਹਦੇ ਵਿੱਚ ਉਸ ਜਵਾਨ ਨੇ, ਜਿਹੜਾ ਹੋਮਗਾਰਡ ਦਾ ਜਵਾਨ ਹੈ, ਟ੍ਰੈਫਿਕ ਇੰਚਾਰਜ ਦੇ ਉੱਤੇ ਆਰੋਪ ਲਾਇਆ ਕਿ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਜਿਹੜਾ ਬੋਲਣ ਦਾ ਤਰੀਕਾ ਟ੍ਰੈਫਿਕ ਇੰਚਾਰਜ ਦਾ ਉਹ ਸਹੀ ਨਹੀਂ ਹੈਗਾ। ਰੋਟੀ ਖਾ ਰਿਹਾ ਸੀ ਤਾਂ ਉਸ ਵਕਤ ਉਹਨੂੰ ਜਿਹੜਾ ਹੈਗਾ ਪੁਲਿਸ ਲਾਈਨ ਭੇਜ ਦਿੱਤਾ ਗਿਆ। ਕੱਲੀ ਕੱਲੀ ਗੱਲ ਉਸਨੇ ਵੀਡੀਓ ਦੇ ਵਿੱਚ ਦੱਸਿਆ ਕਿ ਕਿੰਨੀ ਵੱਡੀ ਉਹਨੂੰ ਪਰੇਸ਼ਾਨੀ ਹੋ ਰਹੀ ਹੈ ਟ੍ਰੈਫਿਕ ਇੰਚਾਰਜ ਤੋਂ। ਹਾਲਾਂਕਿ ਕੱਲ ਦਾ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਦੇ ਵੱਡੇ ਅਧਿਕਾਰੀਆਂ ਦਾ ਵੀ ਬਿਆਨ ਆਇਆ, ਉਸ ਮਾਮਲੇ ਵਿੱਚ ਵੀ ਜਾਂਚ ਕੀਤੀ ਜਾ ਰਹੀ ਹੈ। ਪਰ ਸਾਡੇ ਨਾਲ ਖਾਸ ਤੌਰ ਤੇ ਗੱਲਬਾਤ ਕਰਨ ਵਾਸਤੇ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਜਿਨ੍ਹਾਂ ਦੇ ਨਾਲ ਇਹ ਸਾਰਾ ਵਿਵਾਦ ਖੜਾ ਹੋਇਆ। ਅਮਰੀਕ ਸਿੰਘ ਤੋਂ ਹੀ ਜਾਣਦੇ ਹਾਂ। ਅਮਰੀਕ ਸਿੰਘ ਜੀ, ਕੱਲ ਦਾ ਵੀਡੀਓ ਇੱਕ ਟ੍ਰੈਫਿਕ ਦੇ ਤੁਹਾਡੇ ਹੋਮਗਾਰਡ ਦਾ ਵਾਇਰਲ ਹੋ ਰਿਹਾ। ਉਹਦਾ ਕਹਿਣਾ ਕਿ ਉਹ ਰੋਟੀ ਖਾ ਰਿਹਾ ਸੀ, ਪਰ ਫਿਰ ਵੀ ਉਹਨੂੰ ਉਠਾਇਆ ਗਿਆ, ਪੁੱਠਾ ਸਿੱਧਾ ਬੋਲਿਆ ਗਿਆ। ਇਹ ਹੋਇਆ ਕੀ ਸੀ, ਮਾਮਲਾ ਕੀ ਹੈਗਾ ਐਕਚੁਅਲੀ?
ਅਹ ਦੋ ਤਰੀਕ ਦੀ ਗੱਲ ਹੈ, ਕਰੀਬ ਡੇਢ ਕੁ ਵਜੇ ਦਾ ਟਾਈਮ ਸੀਗਾ, ਅਹ ਫੌਜੀ ਚੌਂਕ ਦੇ ਵਿੱਚ ਜਾਮ ਲੱਗਿਆ ਸੀ। ਮੈਂ ਸਾਰੀ ਸਿਟੀ ਦੀ ਟ੍ਰੈਫਿਕ ਦੀ ਚੈਕਿੰਗ ਜਿੱਥੇ ਜਿੱਥੇ ਪੁਆਇੰਟਾਂ ਤੇ ਲੱਗੇ ਹੋਏ ਚੈਕਿੰਗ ਕਰਕੇ ਆਇਆ, ਉੱਥੇ ਜਾਮ ਲੱਗੇ ਪਏ। ਪਹਿਲਾਂ ਜਾਮ ਖੁਲਾਇਆ, ਦੇਖਿਆ ਵੀ ਕਰਮਚਾਰੀ ਕੋਈ ਵੀ ਨਹੀਂ ਸੀ। ਇਹਨਾਂ ਨੂੰ ਪੁੱਛਿਆ ਤੁਹਾਡਾ ਇੰਚਾਰਜ ਕਿੱਥੇ ਹੈਗਾ? ਇੰਚਾਰਜ ਹੈ ਨਹੀਂ ਸੀਗਾ। ਉਹਦੀ ਮੈਂ ਗੈਰ ਹਾਜ਼ਰੀ ਪਵਾਈ ਹੈਗੀ। ਮੁੜ ਕੇ ਇਹਨਾਂ ਨਾਲ ਗੱਲ ਕੀਤੀ, ਤੁਸੀਂ ਅੰਦਰ ਬੈਠੇ ਹੋ? ਪਿਕਟ ਦੇ ਅੰਦਰ ਬੈਠੇ ਸੀ ਦੋ ਜਣੇ। ਇਹਨਾਂ ਨੂੰ ਪੁੱਛਿਆ ਤੁਸੀਂ ਅੰਦਰ ਬੈਠੇ ਹੋ? ਇਹ ਆਰਾਮ ਨਾਲ ਅੰਦਰ ਬੈਠੇ ਆ। ਦੂਜਾ ਕਰਮਚਾਰੀ ਸੀ ਇਹਦੇ ਨਾਲ ਸੁਰਜਨ ਸਿੰਘ, ਉਹਨੇ ਆਪਣੀ ਗਲਤੀ ਮੰਨੀ, ਸੌਰੀ ਸਰ, ਵੀ ਅਸੀਂ ਦੋ ਮਿੰਟ ਰੈਸਟ ਕਰਨ ਬੈਠੇ ਅੰਦਰ। ਪਰੰਤੂ ਇਸ ਕਰਮਚਾਰੀ ਨੇ ਕਿਹਾ ਕਿ ਜਿੰਨੀ ਮੈਨੂੰ ਤਨਖਾਹ ਮਿਲਦੀ ਹੈ, ਮੈਂ ਉਨੀ ਹੀ ਡਿਊਟੀ ਕਰਾਂਗੇ। ਜਿਸ ਸੰਬੰਧੀ ਇਹਨੂੰ ਸਮਝਾਇਆ ਵੀ ਗਿਆ ਵੀ ਕਾਕਾ, ਤਨਖਾਹ ਆਪਾਂ ਡਿਪਾਰਟਮੈਂਟ ਹੈਗਾ, ਆਪਾਂ ਨਹੀਂ ਇਸ ਤਰ੍ਹਾਂ ਕਰ, ਲੇਕਿਨ ਇਹ ਫਿਰ ਵੀ ਮੇਰੇ ਨਾਲ ਬਹਿਸਬਾਜ਼ੀ ਕਰਦਾ ਰਿਹਾ। ਜਿਸ ਸੰਬੰਧੀ ਮੈਂ ਦੋ ਤਰੀਕ ਨੂੰ ਹੀ ਆ ਕੇ ਰੋਜ਼ਨਾਮੇ 'ਚ ਰੱਟ ਪਾ ਕੇ ਇਹਦੇ ਡਿਪਾਰਟਮੈਂਟ ਨੂੰ ਲਿਖਤੀ ਤੌਰ ਤੇ ਭੇਜਤਾ, ਜਿਨ੍ਹਾਂ ਨੇ ਇਹਦੀ ਬਦਲੀ ਪੀਸੀਆਰ ਦੀ ਕਰਤੀ ਹੈਗੀ। ਪੀਸੀਆਰ ਤੇ ਜਾਣ ਤੋਂ ਬਾਅਦ ਹੀ ਇਹਨੇ ਆ ਜਿਹੜੀ ਵੀਡੀਓ ਜਿਹੜੀ ਵਾਇਰਲ ਕੀਤੀ ਗਈ। ਅਹ ਜੇਕਰ ਇਹਨੂੰ ਤਕਲੀਫ ਸੀ ਤਾਂ ਟ੍ਰੈਫਿਕ ਦੇ ਹੁੰ- ਵਿੱਚ ਹੁੰਦੇ ਹੋਏ ਵੀ ਇਹ ਵੀਡੀਓ ਵਾਇਰਲ ਕਰ ਸਕਦਾ ਸੀ। ਸੀਨੀਅਰ ਅਫਸਰਾਂ ਨੂੰ ਮਾਨਯੋਗ ਐਸਐਸਪੀ ਸਾਹਿਬ ਦੇ ਅਹ, ਪੇਸ਼ ਹੋ ਕੇ ਮੇਰੇ ਖਿਲਾਫ ਦਰਖਾਸਤ ਵੀ ਦੇ ਕੇ ਆਇਆ, ਜਿਸ ਦੀ ਕਿ ਇਨਕੁਆਇਰੀ ਡੀਐਸਪੀ ਟ੍ਰੈਫਿਕ ਸਾਹਿਬ ਕਰ ਰਹੇ ਹੈ।
ਨਹੀਂ, ਉਸ ਵਕਤ ਤੁਹਾਨੂੰ ਕਾਲ ਆਈ ਸੀ ਵੀ ਫੌਜੀ ਚੌਂਕ ਜਾਮ ਲੱਗਿਆ ਪਿਆ ਜਾਂ ਤੁਸੀਂ ਦੇਖਿਆ ਆਪ ਹੀ ਲੱਗਿਆ?
ਨਹੀਂ, ਮੈਂ ਕੰਟੀਨਿਊ ਚੈਕਿੰਗ ਕਰਦਾ ਹੀ ਰਹਿੰਦਾ ਸ਼ਹਿਰ ਦੇ ਵਿੱਚ। ਉਹ ਚੈਕਿੰਗ ਕੀਤੀ ਕਿਉਂਕਿ ਉਸ ਟਾਈਮ ਛੁੱਟੀ ਦਾ ਟਾਈਮ ਸੀਗਾ ਸਕੂਲਾਂ ਦਾ। ਉਹ ਚੈਕਿੰਗ ਕੀਤੀ, ਉੱਥੇ ਜਾਮ ਲੱਗਿਆ ਹੋਇਆ ਸੀਗਾ। ਉਹ ਜਾਮ ਅਸੀਂ ਖੁਦ ਖੁਲਾਇਆ। ਮੇਰੇ ਨਾਲ ਮੇਰੇ ਕਰਮਚਾਰੀ ਵੀ ਜਿਹੜੇ ਮੇਰੇ ਨਾਲ ਗੱਡੀ ਦੇ ਵਿੱਚ ਸੀ, ਮੇਰਾ ਡਰਾਈਵਰ ਸੀ, ਮੇਰਾ ਸਹਾਇਕ ਇੰਚਾਰਜ ਸੀਗਾ, ਉਹ ਵੀ ਨਾਲ ਸੀ, ਉਹਨਾਂ ਨੇ ਵੀ ਜਾਮ ਖੁਲਾਇਆ। ਪਰੰਤੂ ਇਹ ਇਹਨੂੰ ਜਾਮ ਖੁਲਾਈ ਦਾ ਨਹੀਂ ਪਤਾ, ਇਹ ਅੰਦਰ ਹੀ ਬੈਠਾ ਸੀਗਾ।
ਅੱਛਾ, ਮੋਮ ਮੋਮ
ਇਸ ਸਿਰਫ ਇਸੇ ਵਜ੍ਹਾ ਰੰਜਿਸ਼ ਕਰਕੇ ਇਹਨੇ ਵੀਡੀਓ ਪਾਈ ਹੈ ਵੀ ਮੇਰੀ ਬਦਲੀ ਟ੍ਰੈਫਿਕ ਦੇ ਵਿੱਚੋਂ ਪੀਸੀਆਰ ਦੀ ਕਿਉਂ ਹੋਈ ਗਈ।
ਮੋਮਦੀ ਸਿੰਘ ਨੇ ਇਸੇ ਕਰਕੇ, ਮਤਲਬ ਕਿ ਉਹ ਕਹਿ ਰਿਹਾ ਕਿ ਰੋਟੀ ਖਾ ਰਿਹਾ ਸੀ, ਦੇਖ ਵੀ ਰਿਹਾ ਸੀ, ਪਰ ਫਿਰ ਵੀ ਸਾਨੂੰ ਉਹਨੇ ਇਗਨੋਰ ਕੀਤਾ ਸਾਰਾ ਕੁਝ।
ਜੀ। ਨਹੀਂ, ਤੁਸੀਂ ਇਸ ਤਰ੍ਹਾਂ ਕਰੋ, ਟ੍ਰੈਫਿਕ ਦੇ ਕਿਸੇ ਵੀ ਕਰਮਚਾਰੀ ਨੂੰ, ਜਿੰਨੇ ਵੀ ਮੇਰੇ ਕੋਲ Punjab ਹੋਮਗਾਰਡ ਦੇ ਟ੍ਰੈਫਿਕ ਕਰਮਚਾਰੀ ਲੱਗੇ ਹੋਏ ਆ, ਉਹਨਾਂ ਨੂੰ ਵੀ ਜਾ ਕੇ ਮੇਰੇ ਤੋਂ ਇਲਾਵਾ ਜਾ ਕੇ ਪਤਾ ਕਰ ਸਕਦੇ ਹੋ ਵੀ ਮੈਂ ਕਿਸੇ ਕਰਮਚਾਰੀ ਨੂੰ ਕਿੰਨਾ ਕੁ ਤੰਗ ਪਰੇਸ਼ਾਨ ਕਰਦਾ ਜਾਂ ਰੋਟੀ ਖਾਣ ਤੋਂ ਜਾਂ ਕਿਸੇ ਨੂੰ ਬੈਠਣ ਤੋਂ ਕਦੇ ਰੋਕਿਆ ਹੋਵੇ।
ਉਹ ਸਾਫ਼ ਤੌਰ ਤੇ ਕਹੇ ਮੇਰੇ ਜਿਹੜੇ ਜਿਹੜੇ ਸਾਥੀ ਹੈਗੇ ਆ, ਕਹਿੰਦੇ ਉਹਨਾਂ ਨੂੰ ਵੀ ਬੜਾ ਮੰਦਾ ਚੰਗਾ ਬੋਲਦਾ, ਬਹੁਤ ਪੁੱਠਾ ਸਿੱਧਾ ਬੋਲਦਾ।
ਮੈਂ ਮੈਂ ਤੁਹਾਨੂੰ ਸਪਸ਼ਟ ਤੌਰ ਤੇ ਕਹਿੰਦਾ ਵੀ ਸਾਰੇ ਸਾਥੀਆਂ ਕੋਲੋਂ ਜਾ ਕੇ ਪਤਾ ਕਰ ਸਕਦੇ ਹੋ ਤੁਸੀਂ। ਸਾਰੇ ਪੁਆਇੰਟਾਂ ਦੇ ਵਿੱਚ ਹੋਮਗਾਰਡ ਦੇ ਜਵਾਨ ਲੱਗੇ ਹੋਏ ਹੈਗੇ ਸਾਡੇ ਕਰਮਚਾਰੀਆਂ ਦੇ ਨਾਲ, ਉਹਨਾਂ ਤੋਂ ਵੀ ਪਤਾ ਕਰ ਸਕਦੇ ਹੋ ਵੀ ਕੀ ਕਦੇ ਕਿਸੇ ਨੂੰ ਮਾੜਾ ਬੋਲਿਆ ਗਿਆ।
ਤੁਸੀਂ ਸਮਾਜ ਸੇਵਾ ਕਰਦੇ ਹੋ, ਉਹ ਤੇ ਵੀ ਸਵਾਲ ਚੱਕਿਆ ਉਹਨੇ, ਕਹਿੰਦੇ ਸਮਾਜ ਸੇਵੀ ਹੈ ਪਰ ਇਹ ਇਸ ਤਰੀਕੇ ਦਾ ਸਲੂਕ ਵਰਤਦਾ ਸਾਡੇ।
ਤਾਂ ਦੇਖੋ, ਇਹ ਤਾਂ ਪਬਲਿਕ ਆਪ ਹੀ ਦੱਸੂਗੀ ਵੀ ਮੈਂ ਕੰਮ ਕਰ ਰਿਹਾ ਜਾਂ ਮੈਂ ਕੀ ਕਰ ਰਿਹਾ ਹੈਗਾ। ਠੀਕ ਹੈ, ਸਮਾਜ ਸੇਵਾ ਕਰਨਾ ਮੈਂ ਆਪਦੇ ਡਿਊਟੀ ਤੋਂ ਵੱਖਰੇ ਤੌਰ ਤੇ ਕਰ ਰਿਹਾ ਹੈਗਾ, ਉਹ ਤੇ ਕੋਈ ਕੁਐਸਚਨ ਨਹੀਂ ਉਠਾ ਸਕਦਾ। ਮੈਂ ਮਾਨ ਆਪਣੇ ਸੀਨੀਅਰ ਅਫਸਰਾਂ ਨਾਲ ਬਾਅਦ ਚ ਰਾਏ ਕਰਕੇ ਇਹ ਤੇ ਲੀਗਲ ਕਾਰਵਾਈ ਵੀ ਕਰੂੰਗਾ।
ਅੱਛਾ ਅਮਰੀਕ ਸਿੰਘ ਜੀ, ਇਹ ਜਿਹੜੀ ਵੀਡੀਓ ਪਾਈ ਹੈ ਔਨ ਡਿਊਟੀ ਪਾਈ ਹੈ ਉਸਨੇ?
ਬਿਲਕੁਲ, ਉਹਨੇ ਬਾਵਰਦੀ ਦੇ ਵਿੱਚ ਜਦੋਂ ਕੋਈ Punjab ਹੋਮਗਾਰਡ ਦਾ ਜਵਾਨ ਹੈ, ਪੀਪੀ ਜੋੜਾ ਲਾ ਰੱਖਿਆ ਵਾ, ਪੀਐਚਜੀ ਦੇ ਉਹਨੇ ਲਵਾਉਣੇ ਚਾਹੀਦੇ ਸੀ, ਉਹ ਵੀ ਲਾ ਕੇ ਹੋਏ ਆ। ਤੁਸੀਂ ਵੀਡੀਓ ਚੈੱਕ ਕੀਤੀ ਹੋਣੀ, ਉਹ ਲਾ ਕੇ ਹੀ ਉਹਨੇ ਵੀਡੀਓ ਪਾਈ ਹੋਈ ਹੈ, ਬਾਵਰਦੀ ਡਿਊਟੀ ਦੇ ਔਨ ਡਿਊਟੀ ਪਾਈ ਹੈ।
ਔਨ ਡਿਊਟੀ ਵੀਡੀਓ ਪਾ ਸਕਦਾ ਉਹ?
ਬਿਲਕੁਲ, ਜੋ ਕਿ ਪੁਲਿਸ ਅਨੁਸ਼ਾਸਨ ਦੀ ਘੋਰ ਉਲੰਘਣਾ ਹੈ, ਨਹੀਂ ਪਾਈ ਜਾ ਸਕਦੀ।
ਨਹੀਂ, ਵੀਡੀਓ ਨਹੀਂ ਪਾਈ ਜਾ ਸਕਦੀ। ਅੱਛਾ, ਇਹ ਜਦੋਂ ਵਿਵਾਦ ਹੋਇਆ ਤੁਸੀਂ ਉਸ ਤੋਂ ਬਾਅਦ ਆਪਣੇ ਅਧਿਕਾਰੀਆਂ ਨੂੰ ਦੱਸਿਆ ਵੀ ਏਦਾਂ ਇਸ ਤਰੀਕੇ ਦਾ ਮਾਮਲਾ ਹੈ ਜੀ, ਇਹ ਅੰਦਰ ਬੈਠਾ ਸੀਗਾ?
ਦੇਖੋ, ਮੈਂ ਆਪਦੇ ਮੈਂ ਆ ਕੇ ਆਪਦੇ ਡੀਐਸਪੀ ਸਾਹਿਬ ਨੂੰ ਦੱਸਤਾ ਸੀਗਾ ਵੀ ਮੈਂ ਇਹਦੀ ਰਪਟ ਲਿਖੀ ਹੈ ਤੇ ਇਹਨੂੰ ਇਹਦੇ ਸੀਨੀਅਰ ਅਫਸਰਾਂ ਨੂੰ ਵੀ ਭੇਜਿਆ, ਉਹ ਕਹਿੰਦੇ ਚਲੋ ਠੀਕ ਹੈ, ਕੋਈ ਗੱਲ ਨਹੀਂ।
ਮਤਲਬ ਉਹਦੀ ਗਲਤੀ ਸੀ ਜਿਸ ਕਰਕੇ ਉਹਦੀ ਟ੍ਰਾਂਸਫਰ ਜਿਹੜੀ ਪੁਲਿਸ ਨੇ ਬਦਲੀ ਕੀਤੀ, ਪੀਸੀਆਰ ਬਦਲੀ ਕੀਤੀ, ਉਹਦੀ ਉਹਦੀ ਰੰਜਿਸ਼ ਦੇ ਕਰਕੇ ਤੁਹਾਨੂੰ ਜਿਹੜਾ
ਬਿਲਕੁਲ ਜੀ, ਬਿਲਕੁਲ ਉਹਦੀ ਗਲਤੀ ਸੀਗੀ, ਉਸੇ ਰੰਜਿਸ਼ ਕਰਕੇ ਵੀ ਮੇਰੀ ਬਦਲੀ ਟ੍ਰੈਫਿਕ ਦੇ ਵਿੱਚੋਂ ਪੀਸੀਆਰ ਦੀ, ਕਿਉਂਕਿ ਉਹ ਆਪਦੀ ਵੀਡੀਓ ਤੁਸੀਂ ਚੈੱਕ ਕੀਤੀ ਹੋਣੀ, ਉਹ ਕਹਿ ਰਿਹਾ ਕਿ ਮੈਨੂੰ ਵੀਹ ਸਾਲ ਹੋ ਗਏ ਟ੍ਰੈਫਿਕ ਦੇ ਵਿੱਚ, ਠੀਕ ਹੈ ਨਾ। ਉਹ ਕੰਟੀਨਿਊ ਜੋ ਇਸੇ ਕਰਕੇ ਰਹਿਣਾ ਚਾਹੁੰਦਾ ਸੀ ਵੀ ਮੈਂ ਇੱਥੇ ਹੀ ਰਹਾਂ।
ਮਤਲਬ ਕਾਫੀ ਲੰਬਾ ਟਾਈਮ ਹੋ ਗਿਆ ਇਹ ਇੱਕ ਇੱਕੋ ਹੀ ਜਗ੍ਹਾ ਤੇ ਜੌਬ ਕਰ ਰਿਹਾ।
ਲੰਮਾ ਸਮਾਂ ਹੈ। ਹਾਂਜੀ ਹਾਂਜੀ, ਉਹ ਤੁਸੀਂ ਬਾਕੀ ਕਰਮਚਾਰੀਆਂ ਨੂੰ ਵੀ ਪੁੱਛ ਸਕਦੇ ਹੋ ਕਿੰਨਾ ਕੁ ਉਹਦਾ ਬੋਲਣਾ ਚੰਗਾ।
ਬਿਲਕੁਲ। ਭਾਈ ਅੰਦਰ ਜੀ, ਤੁਸੀਂ ਵੀ ਨਾਲ ਸੀਗੇ, ਉਹ ਕਹਿੰਦਾ ਵੀ ਅਸੀਂ ਰੋਟੀ ਖਾ ਰਹੇ ਸੀ, ਸਾਨੂੰ ਬੁਰਾ ਭਲਾ ਬੋਲਿਆ ਗਿਆ, ਜਿਹੜੇ ਬਾਕੀ ਮੁਲਾਜ਼ਮ ਟ੍ਰੈਫਿਕ ਦੇ ਤੁਸੀਂ ਵੀ ਨਾਲ ਰਹੇ ਹੋ, ਉਹਨਾਂ ਨੇ ਬੁਰਾ ਭਲਾ ਬੋਲਦੇ ਆ।
ਨਹੀਂ, ਬਿਲਕੁਲ ਨਹੀਂ ਜੀ, ਨਹੀਂ, ਬਿਲਕੁਲ ਨਹੀਂ ਬੋਲੇ ਜੀ। ਜਾਮ ਲੱਗਿਆ ਹੋਇਆ ਸੀ, ਅਸੀਂ ਜਾਮ ਖੁਲਾ ਕੇ ਜੀ ਇੰਚਾਰਜ ਸਾਹਿਬ ਗਏ, ਜਦੋਂ ਵੇਖਿਆ ਤੇ ਇਹ ਦੋਨੇ ਬੰਦੇ ਸੀ ਅੰਦਰ ਬੈਠੇ ਸੀਗੇ ਜੀ, ਮਮਦੀ ਤੇ ਸੁਰਜਨ ਕੁਮਾਰ। ਇਹਨਾਂ ਨੂੰ ਪੁੱਛਿਆ ਵੀ ਤੁਸੀਂ ਅੰਦਰ ਬੈਠੇ ਆ? ਇਹ ਅੰਦਰ ਕਹਿੰਦਾ ਵੀ ਜਿੰਨੇ ਕਿ ਸਾਡਾ ਤਨਖਾਹ ਮਿਲਦੀ ਉਹਨਾਂ ਕੁ ਅਸੀਂ ਕੰਮ ਕਰਾਂਗੇ ਜੀ। ਜਾਮ ਲੱਗਿਆ ਵੀ ਬੱਚੇ ਗੱਡੀ ਦੇ ਵਿੱਚ ਚੀਕਾਂ ਮਾਰ ਰਹੇ ਸੀ, ਅਸੀਂ ਜਾਮ ਖੁਲਾਇਆ ਜੀ ਤਿੰਨੇ ਮੁਲਾਜ਼ਮਾਂ ਨੇ ਜੀ। ਹਾਂਜੀ।
ਅੱਛਾ, ਉਹਦਾ ਕਹਿੰਦਾ ਕਿ ਮੈਂ ਜਿੰਨੀ ਡਿਊਟੀ ਕਰਦਾ, ਅਮਰੀਕ ਸਿੰਘ ਕਹਿੰਦਾ ਖੜ ਕੇ ਦੇਖ ਲੈ, ਬਾਰਾਂ ਬਾਰਾਂ ਘੰਟੇ ਡਿਊਟੀ ਕਰਦਾ।
ਮੈਂ ਤਾਂ ਕੰਟੀਨਿਊ ਚੱਲਦਾ ਜੀ, ਮੈਂ ਤਾਂ ਸਵੇਰੇ ਅੱਠ ਵਜੇ ਆਇਆ ਨਾ, ਰਾਤ ਨੂੰ ਅੱਠ ਵਜੇ ਜਾਂਦਾ, ਠੀਕ ਹੈ ਨਾ। ਮੇਰੇ ਤਾਂ ਕੰਟੀਨਿਊ ਸਾਰਾ ਦਿਨ ਸ਼ਹਿਰ 'ਚ ਚੈਕਿੰਗ ਹੀ ਰਹਿੰਦੀ ਹੈ, ਜਦੋਂ ਮਰਜ਼ੀ ਕੋਈ ਮਰਜ਼ੀ ਆ ਜਾਓ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ।
ਕੀ ਲੱਗਦਾ ਹੁਣ ਕੀ ਹੈ ਕਾਰਵਾਈ?
ਦੇਖੋ, ਉਹਨੇ ਦਰਖਾਸਤ ਦਿੱਤੀ ਹੈ ਕਿ ਵੀਡੀਓ ਵਾਇਰਲ ਕੀਤੀ ਹੈ, ਜਦੋਂ ਮਾਨਯੋਗ ਐਸਐਸਪੀ ਸਾਹਿਬ ਦੇ ਦਰਖਾਸਤ ਹੀ ਦੇ ਆਇਆ ਸੀ, ਉਦੋਂ ਬਾਅਦ ਇਹਨੂੰ ਵੀਡੀਓ ਵਾਇਰਲ ਕਰਨ ਦੀ ਕੀ ਲੋੜ ਸੀ? ਇਹਦਾ ਮਤਲਬ ਉਹਨੂੰ ਮਾਨਯੋਗ ਐਸਐਸਪੀ ਸਾਹਿਬ ਦੇ ਉੱਤੇ ਵੀ ਵਿਸ਼ਵਾਸ ਨਹੀਂ ਸੀਗਾ।
ਸੋ ਇਸ ਸਨ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ, ਜਿਨ੍ਹਾਂ ਨੇ ਕੱਲੀ ਕੱਲੀ ਗੱਲ ਦਾ ਜਵਾਬ ਦਿੱਤਾ। ਹਾਲਾਂਕਿ ਮੁਹੰਮਦ ਸਿੰਘ ਅ, ਮੁਹੰਮਦੀ ਸਿੰਘ ਜਿਹੜਾ ਹੈਗਾ ਇਹ ਅ, Punjab ਹੋਮਗਾਰਡ ਦਾ ਜਵਾਨ ਹੈ, ਟ੍ਰੈਫਿਕ ਪੁਲਿਸ ਤੈਨਾਤ ਹੈ, ਪਿਛਲੇ ਵੀਹ ਸਾਲਾਂ ਤੋਂ ਟ੍ਰੈਫਿਕ ਦੇ ਵਿੱਚ ਹੀ ਡਿਊਟੀ ਦੇ ਰਿਹਾ, ਪਰ ਇਹਦਾ ਵਿਵਾਦ ਹੁੰਦਾ ਹੈ ਟ੍ਰੈਫਿਕ ਇੰਚਾਰਜ ਦੇ ਨਾਲ, ਤਾਂ ਸਾਰੀ ਗੱਲ ਸਾਫ਼ ਹੋ ਚੁੱਕੀ ਹੈ। ਇਹਨਾਂ ਨੇ ਕਿਹਾ ਕਿ ਇਹ ਡਿਊਟੀ ਦੇ ਦੌਰਾਨ ਅੰਦਰ ਬੈਠਾ ਸੀ, ਆਪਣੀ ਗਲਤੀ ਨਹੀਂ ਮੰਨੀ ਇਹਨੇ, ਤਾਂ ਉਸ ਤੋਂ ਬਾਅਦ ਦਰਖਾਸਤ ਦਿੱਤੀ ਹੈ, ਦਰਖਾਸਤ ਦੇਣ ਤੋਂ ਬਾਅਦ ਫਿਰ ਵਰਦੀ 'ਚ ਔਨ ਡਿਊਟੀ ਵੀਡੀਓ ਵਾਇਰਲ ਕੀਤਾ। ਤਾਂ ਹੁਣ ਦੇਖਦੇ ਹਾਂ ਇਹ ਸਾਰੇ ਮਸਲੇ ਦਾ ਜਿਹੜਾ ਹੱਲ ਹੈ ਉਹ ਕੀ ਨਿਕਲਿਆ, ਕਿਉਂਕਿ ਇਸ ਮਾਮਲੇ ਦੀ ਜਾਂਚ ਜਿਹੜੇ ਡੀਐਸਪੀ ਟ੍ਰੈਫਿਕ ਹੈ ਉਹ ਵੀ ਕਰ ਰਹੇ ਤੇ ਐਸਐਸਪੀ ਮੈਡਮ ਅਮਨੀਤ ਕੌਂਡਲ ਦੇ ਵੀ ਮਾਮਲਾ ਧਿਆਨ 'ਚ ਆ ਚੁੱਕਿਆ ਹੈ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, rozana spokesman, Bathinda.